ਗੁਰੂ ਮੇਰਾ ਭਲਾ ਕਰੇ।
ਮੈਂ ਮੂਰਖ ਨਾ ਜਾਣਾ, ਗੁਰੂ ਮੇਰਾ ਭਲਾ ਕਰੇ। ਮੈਂ ਮੂਰਖ ਨਾ ਜਾਣਾ, ਗੁਰੂ ਮੇਰਾ ਭਲਾ ਕਰੇ। ਮੈਂ ਮੂਰਖ ਨਾ ਜਾਣਾ, ਗੁਰੂ ਮੇਰਾ ਭਲਾ ਕਰੇ। ਮੈਂ ਮੂਰਖ ਨਾ ਜਾਣਾ, ਗੁਰੂ ਮੇਰਾ ਭਲਾ ਕਰੇ।
ਮੈਂ ਮੂਰਖ ਨਾ ਜਾਣਾ, ਮੈਂ ਮੂਰਖ ਨਾ ਜਾਣਾ।
ਮੈਂ ਮੂਰਖ ਨਾ ਜਾਣਾ, ਮੈਂ ਮੂਰਖ ਨਾ ਜਾਣਾ, ਮੈਂ ਮੂਰਖ ਨਾ ਜਾਣਾ, ਮੈਂ ਮੂਰਖ ਨਾ ਜਾਣਾ।
ਮੈਂ ਮੂਰਖ ਨਾ ਜਾਣਾ, ਗੁਰੂ ਮੇਰਾ ਭਲਾ ਕਰੇ। ਮੈਂ ਮੂਰਖ ਨਾ ਜਾਣਾ, ਗੁਰੂ ਮੇਰਾ ਭਲਾ ਕਰੇ।
ਮੈਂ ਮੂਰਖ ਨਾ ਜਾਣਾ, ਗੁਰੂ ਮੇਰਾ ਭਲਾ ਕਰੇ। ਮੈਂ ਮੂਰਖ ਨਾ ਜਾਣਾ, ਗੁਰੂ ਮੇਰਾ ਭਲਾ ਕਰੇ। ਮੈਂ ਮੂਰਖ ਨਾ ਜਾਣਾ, ਗੁਰੂ ਮੇਰਾ ਭਲਾ ਕਰੇ। ਮੈਂ ਮੂਰਖ ਨਾ ਜਾਣਾ, ਗੁਰੂ ਮੇਰਾ ਭਲਾ ਕਰੇ।
ਗੁਰੂ ਜੀ ਕਹਿੰਦੇ ਨੇ ਸੋਰਠ ਰਾਗ ਵਿੱਚ, ਤੁਮ ਕਰੋ ਭਲਾ ਹਮ ਭਲੋ ਨਾ ਜਾਣੈ। ਮਹਾਰਾਜ ਤਾਂ ਕਰਦਾ ਭਲਾ, ਪਰ ਅਸੀਂ ਜਾਣਦੇ ਨਹੀਂ ਹਾਂ। ਤੁਮ ਸਦਾ ਸਦਾ ਦਇਆਲਾ, ਤੁਮ ਸੁਖਦਾਈ ਪੁਰਖ ਵਿਧਾਤੇ, ਤੁਮ ਰਾਖੋ ਆਪਣੇ ਬਾਲਾ। ਤੇ ਧੰਨ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਫਿਰ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਤੇ ਆਏ ਤੇ ਮਹਾਰਾਜ ਜੀ ਦੇ ਆਉਣ ਦੀ ਖੁਸ਼ੀ ਦੇ ਵਿੱਚ ਫਿਰ ਦੇਸੀ ਘਿਓ ਦੇ ਦੀਵੇ ਜਲਾਏ। ਉਹਦਾ ਮਹੱਤਵ ਹੈ। ਕੋਈ ਸਾਡੇ ਪੁਰਾਣੇ ਬਜ਼ੁਰਗ ਬੈਠੇ ਨੇ, ਇਹਨਾਂ ਨੂੰ ਪੁੱਛ ਕੇ ਦੇਖੋ ਬਈ ਪੁਰਾਣੇ ਸਮਿਆਂ ਵਿੱਚ ਦੇਸੀ ਘਿਓ ਦੇ ਦੀਵੇ ਚੱਲਦੇ ਹੁੰਦੇ ਸੀ। ਅੱਜ ਤਾਂ ਮੇਰੇ ਹਿਸਾਬ ਦੇ ਨਾਲ ਨਹੀਂ ਚੱਲਦੇ ਹੋਣੇ। ਦੇਸੀ ਘਿਓ ਦੇ ਦੀਵੇ, ਉਹਦਾ ਜਿਹੜਾ ਨਾ ਉਹ ਸੁਗੰਧੀ ਚੜ੍ਹਦੀ ਤਾਹਾਂ ਨੂੰ, ਤੇ ਉਹ ਵਾਤਾਵਰਣ ਸ਼ੁੱਧ ਹੋ ਜਾਂਦਾ ਸੀ। ਦੇਸੀ ਘਿਓ ਦੇ ਦੀਵੇ ਨਾਲ ਵਾਤਾਵਰਣ ਸ਼ੁੱਧ ਹੋ ਜਾਂਦਾ ਹੈ। ਫਿਰ ਘਟਦਾ ਘਟਦਾ ਕੰਮ ਆ ਗਿਆ, ਤੇਲ ਦੇ ਦੀਵੇ ਲਾਉਣ ਲੱਗ ਗਏ, ਸਰ੍ਹੋਂ ਦੇ ਤੇਲ ਦੇ ਦੀਵੇ, ਉਹ ਵੀ ਚੰਗੇ ਸੀ। ਫਿਰ ਸਾਡੇ ਬਜ਼ੁਰਗ ਕਹਿੰਦੇ ਹੁੰਦੇ, ਕਹਿੰਦੇ ਤੇਲ ਦੇ ਦੀਵੇ ਚੱਟ ਕੇ ਫਿਰ ਜਿਹੜੇ ਸੱਪ ਨਾ ਉਹ ਥੱਲੇ ਉਤਰ ਜਾਂਦੇ ਨੇ, ਫਿਰ ਉਹ 2-4 ਮਹੀਨੇ ਥੱਲੇ ਰਹਿੰਦੇ ਨੇ। ਉਹ ਵੀ ਫਿਰ ਬੰਦ ਹੋ ਗਿਆ। ਉਸ ਤੋਂ ਬਾਅਦ ਫਿਰ ਮੋਮਬੱਤੀਆਂ ਆ ਗਈਆਂ, ਮੋਮਬੱਤੀਆਂ ਚਲਾਉਣ ਲੱਗ ਗਏ। ਉਸ ਤੋਂ ਬਾਅਦ ਫਿਰ ਸਿਆਪਾ ਹੀ ਮੁਕਾ ਦਿੱਤਾ, ਲੜੀਆਂ ਜਿਹੀਆਂ ਆ ਗਈਆਂ, ਲਾਈਟਾਂ ਜਿਹੀਆਂ ਆ ਗਈਆਂ। ਭਾਵ ਇੱਥੇ ਲੋਕਾਂ ਨੇ ਸੋਚਿਆ ਵੀ ਚਾਨਣਾ ਕਰਨਾ ਹੈ, ਪਰ ਦੇਸੀ ਘਿਓ ਦੇ ਦੀਵੇ ਦਾ ਕੋਈ ਭਾਵ ਹੁੰਦਾ ਸੀ। ਇਹਨਾਂ ਨੇ ਕਿਹਾ ਵੀ ਕੇਵਲ ਚਾਨਣਾ ਹੀ ਕਰਨਾ ਹੈ ਆਪਾਂ ਨੇ। ਚਾਨਣਾ ਤਾਂ ਹੋ ਹੀ ਜਾਂਦਾ, ਰੋਜ਼ ਲਾਈਟਾਂ ਚੱਲਦੀਆਂ ਨੇ, ਚਾਨਣ ਤਾਂ ਹੁੰਦਾ ਹੈ। ਪਰ ਆਓ, ਫਿਰ ਉਹ ਦੇਸੀ ਘਿਓ ਦੇ ਦੀਵੇ ਅੰਮ੍ਰਿਤਸਰ ਦੀ ਧਰਤੀ ਤੇ ਸਭ ਸੰਗਤਾਂ ਨੇ ਆਪੋ ਆਪਣੇ ਘਰਾਂ ਦੇ ਵਿੱਚ ਬੈਠ ਕੇ ਧੰਨ ਗੁਰੂ ਹਰਗੋਬਿੰਦ ਮਹਾਰਾਜ ਜੀ ਦੇ ਆਉਣ ਦੀ ਮਨ ਚਾਉ ਭਇਆ, ਪ੍ਰਭ ਆਗਮ ਸੁਣਿਆ। ਸੰਗਤਾਂ ਅੰਮ੍ਰਿਤਸਰ ਦੀ ਧਰਤੀ ਵਿੱਚ ਇਕੱਤਰ ਹੋ ਕੇ, ਇਕੱਠੇ ਹੋ ਕੇ ਪੜ੍ਹਦੀਆਂ ਨੇ। ਪ੍ਰਭ ਆਗਮ ਸੁਣਿਆ ਜੀ ਮੇਰੇ ਮਨ ਚਾਉ ਪਿਆ, ਪ੍ਰਭ ਆਗਮ ਸੁਣਿਆ ਜੀ ਮੇਰੇ ਮਨ ਚਾਉ।